ਜੀ, ਅੱਜ ਅਸੀਂ ਪਹੁੰਚ ਗਏ ਅੰਮ੍ਰਿਤਸਰ ਦੇ ਵਿੱਚ। ਤੁਹਾਨੂੰ ਐਸੀ ਭੈਣ ਨਾਲ ਮਿਲਾਵਾਂਗੇ ਜਿਨ੍ਹਾਂ ਨੇ ਇੱਥੇ ਛੋਟਾ ਜਿਹਾ ਸੈਟਅਪ ਖੋਲ੍ਹਿਆ ਹੋਇਆ ਵਾ ਤੇ ਘਰ ਦਾ ਬਣਾਇਆ ਸ਼ੁੱਧ ਖਾਣਾ ਜਿਹੜਾ ਇੱਥੇ ਵੇਚਦੇ ਨੇ ਅੰਮ੍ਰਿਤਸਰ ਦੇ ਵਿੱਚ। ਆਓ ਤੁਹਾਨੂੰ ਭੈਣ ਨਾਲ ਮਿਲਾਉਂਦੇ ਆ ਤੇ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਭੈਣ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਵਾਹਿਗੁਰੂ ਜੀ ਕੀ ਜੀ, ਆਪਣਾ ਨਾਮ ਕੀ ਆ?
ਮੇਰਾ ਨਾਮ ਸੁਮਨਦੀਪ ਕੌਰ ਹੈ।
ਜੀ, ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕੰਮ ਖੋਲ੍ਹਿਆ ਨੂੰ ਇੱਥੇ?
ਮੈਨੂੰ 2 ਹਫ਼ਤੇ ਹੋ ਗਏ ਨੇ ਅੱਜ।
2 ਹਫ਼ਤੇ ਹੋ ਗਏ ਆ।
ਹਾਂਜੀ।
ਤੇ ਕਿਵੇਂ ਰਿਸਪੌਂਸ ਇੱਥੇ ਅੰਮ੍ਰਿਤਸਰ ਵਾਸੀਆਂ ਦਾ?
ਪਹਿਲਾਂ ਸਟਾਰਟਿੰਗ 'ਚ ਤੇ ਇੱਕ ਹਫ਼ਤਾ ਬਿਲਕੁਲ ਕੋਈ ਰਿਸਪੌਂਸ ਨਹੀਂ ਸੀ ਅੰਮ੍ਰਿਤਸਰ ਵਾਸੀਆਂ ਦਾ, ਕੁਝ ਵੀ ਨਹੀਂ।
ਠੀਕ ਆ, ਜਦੋਂ ਤੁਸੀਂ ਇਹ ਸ਼ੋਪ ਖੋਲੀ ਸੀ ਉਦੋਂ? ਠੀਕ ਆ।
ਹਾਂਜੀ, ਜਦੋਂ ਮੈਂ ਖੋਲੀ ਹੈ, ਜਦੋਂ ਦੀ ਵੀਡੀਓ ਪਈ ਹੈ, ਸਭ ਤੋਂ ਪਹਿਲਾਂ ਨਰਵੈਲ ਭਾਜੀ ਆਏ ਸੀ।
ਤੇ ਹੁਣ ਕਿਵੇਂ ਰਿਸਪੌਂਸ? ਨਰਵੈਰ ਭਾਜੀ ਆਏ ਸੀ ਤੁਹਾਡੇ ਕੋਲ?
ਹਾਂਜੀ, ਸਭ ਤੋਂ ਪਹਿਲਾਂ ਉਹ ਭਾਜੀ ਆਏ ਸੀ, ਉਸ ਤੋਂ ਬਾਅਦ ਫਿਰ ਨਿਊਜ਼ ਵਾਲੇ ਆਏ ਸੀ, ਹੁਣ ਤੁਸੀਂ ਆਏ ਹੋ, ਦੀਪਕ ਭਾਜੀ ਵੀ ਆਏ ਸੀ, ਤਾਂ ਕਰਕੇ ਸਾਡਾ ਥੋੜਾ ਕੰਮ ਚੱਲਣ ਲੱਗ ਗਿਆ।
ਠੀਕ ਆ, ਠੀਕ ਆ, ਠੀਕ ਆ ਜੀ, ਚੱਲਣ ਲੱਗ ਪਿਆ। ਤੇ ਤੁਸੀਂ ਇੱਥੇ ਕੀ ਕੀ ਵੇਚਦੇ ਜੇ, ਸਾਨੂੰ ਦਿਖਾਓਗੇ ਥੋੜਾ ਜਿਹਾ?
ਹਾਂਜੀ ਹਾਂਜੀ, ਇਹ ਹੈਗੇ ਅੰਮ੍ਰਿਤਸਰ ਵਾਸੀਆਂ ਨੇ ਮਨਚੂਰੀਅਨ ਤੇ ਬਹੁਤ ਖਾਦੇ ਹੋਣਗੇ, ਪਰ ਆ ਹੈਗਾ ਆਪਣੇ ਮਨਚੂਰੀਅਨ ਵਾਲੇ ਛੋਲੇ।
ਹਾਂਜੀ, ਠੀਕ ਆ। ਮਨਚੂਰੀਅਨ ਵਾਲੇ ਛੋਲੇ।
ਹਾਂਜੀ, ਆ ਹੈਗੇ ਆਪਣੇ ਮਨਚੂਰੀਅਨ ਵਾਲੇ ਛੋਲੇ।
ਠੀਕ ਆ, ਠੀਕ ਆ। ਤੇ ਇਸ ਤੋਂ ਇਲਾਵਾ ਆਪਣੇ ਕੋਲ ਕੀ ਮਿਲੂਗਾ?
ਇਸ ਤੋਂ ਇਲਾਵਾ ਆਪਣੇ ਕੋਲ ਮਿਲਣਾ ਹੈ ਰਾਜਮਾ, ਮਸਾਲੇ ਵਾਲਾ ਰਾਜਮਾ।
ਅੱਛਾ, ਇਹ ਆ ਗਏ ਰਾਜਮਾ।
ਹਾਂਜੀ, ਤੇ
ਠੀਕ ਆ ਜੀ। ਇਹ ਜਿਹੜਾ ਤੁਸੀਂ ਖਾਣਾ ਵਾ ਇਹ ਘਰ ਵਿੱਚ ਹੀ ਤਿਆਰ ਕਰਦੇ ਸਾਰਾ ਹੀ?
ਹਾਂਜੀ, ਸਾਰਾ ਕੁਝ ਕਰਦੇ, ਕੋਈ ਚੀਜ਼ ਬਾਜ਼ਾਰੋਂ ਨਹੀਂ, ਘਰ ਦਾ ਕੁੱਟਿਆ ਮਸਾਲਾ, ਸਾਰਾ ਸਾਮਾਨ ਘਰ।
ਬਾਜ਼ਾਰੋਂ ਤੇ ਨਹੀਂ ਕੋਈ ਚੀਜ਼ ਲੈ ਕੇ ਆਉਂਦੇ? ਸਾਰਾ ਘਰ ਦਾ ਸਮਾਨ ਇਹਦੇ ਵਿੱਚ। ਇਹ ਠੀਕ ਆ। ਇਸ ਤੋਂ ਇਲਾਵਾ ਕੀ ਜੇ?
ਤੇ ਨਾਲ ਆਪਣੇ ਰਾਈਸ।
ਇਸ ਤੋਂ ਬਾਅਦ ਆ ਗਏ ਰਾਈਸ।
ਰਾਈਸ,
ਠੀਕ ਆ ਜੀ, ਇਹ ਵੀ ਘਰ ਵਿੱਚ ਹੀ ਤਿਆਰ ਹੁੰਦੇ ਨੇ?
ਹਾਂਜੀ, ਇਹ ਵੀ ਘਰ ਵਿੱਚ ਤਿਆਰ ਹੁੰਦੇ ਨੇ।
ਓਕੇ ਜੀ, ਠੀਕ ਆ।
ਤੇ ਨਾਲ ਆਪਣਾ ਪ੍ਰਸ਼ਾਦਾ।
ਇਸ ਤੋਂ ਬਾਅਦ ਆ ਗਿਆ ਨਾਲ ਫੁਲਕਾ ਜਿਹੜਾ ਘਰ ਵਿੱਚ ਤੁਸੀਂ ਤਿਆਰ ਕਰਕੇ ਲਿਆਉਂਦੇ ਜੇ।
ਹਾਂਜੀ, ਹਾਂ, ਘਰ ਦਾ ਬਿਲਕੁਲ ਸੌਫਟ ਤੇ ਗਰਮ।
ਓਕੇ, ਮਤਲਬ ਕੋਈ ਬਾਜ਼ਾਰੀ ਚੀਜ਼ ਨਹੀਂ, ਜਿਹੜਾ ਸਭ ਕੁਝ ਤੁਸੀਂ ਘਰ ਵਿੱਚ ਜਿਹੜਾ ਸ਼ੁੱਧ ਤਰੀਕੇ ਨਾਲ ਤਿਆਰ ਕਰਦੇ ਜੇ ਉਹ ਮਿਲੂਗਾ ਇੱਥੇ।
ਆ ਦੇਖੋ, ਕੋਈ। ਹਾਂਜੀ ਹਾਂਜੀ ਹਾਂਜੀ, ਇੱਥੇ
ਠੀਕ ਆ ਦੀਦੀ।
ਤੇ ਨਾਲ ਆਪਣੇ ਧਨੀਏ ਪੁਦੀਨੇ ਦੀ ਚਟਨੀ ਵੀ ਹੈਗੀ ਆਪਣੇ ਕੋਲ।
ਇਸ ਤੋਂ ਬਾਅਦ ਆ ਗਈ ਪੁਦੀਨੇ ਦੀ ਚਟਨੀ। ਠੀਕ ਆ,
ਅੱਜ ਤੇ ਖਤਮ ਹੋ ਗਈ, ਬਸ ਇੰਨੀ ਜੀ ਬਚੀ ਹੈ।
ਓਕੇ,
ਵਿੱਚ ਗੰਢੇ ਵੀ ਹੋਣਗੇ ਮੋਟੇ ਮੋਟੇ।
ਠੀਕ ਆ। ਤੇ ਤੁਸੀਂ ਇੱਥੇ ਇਕੱਲੇ ਕੰਮ ਕਰਦੇ ਜੇ?
ਮੈਂ ਇੱਥੇ ਆਪਣੇ ਹਸਬੈਂਡ ਨਾਲ ਕਰਦੀ ਹਾਂ, ਉਹ ਮੇਰੇ ਨਾਲ ਆਪਣਾ ਸ਼ਰਦਾਈ ਦਾ ਅੱਡਾ ਵੀ ਲਾਉਂਦੇ ਨੇ।
ਠੀਕ ਆ। ਉਹਦੇ ਭਾਜੀ ਇੱਥੇ ਬੈਠੇ ਆ, ਆਪਣਾ ਸ਼ਰਦਾਈ ਦਾ ਕੰਮ ਉਹਦੀ ਸਾਈਡ ਤੇ ਕਰਦੇ ਨੇ।
ਹਾਂਜੀ
ਜੇ ਕਿਸੇ ਨੇ ਖਾਣ ਵਾਸਤੇ ਆਉਣਾ ਤੁਹਾਡੇ ਕੋਲ ਤੇ ਕਿਹੜੀ ਜਗ੍ਹਾ ਤੇ ਆਵੇ?
ਹਾਂਜੀ, ਸ਼ਹੀਦਾਂ ਸਾਹਿਬ ਗੜਵਾਲੀ ਗੇਟ ਦੇ ਲਾਗੇ ਪੰਜ ਪੀਰਾਂ ਦੀ ਦਰਗਾਹ ਹੈਗੀ।
ਠੀਕ ਆ, ਸ਼ਹੀਦਾਂ ਸਾਹਿਬ ਲਾਗੇ।
ਗੜਵਾਲੀ ਗੇਟ, ਪੰਜ ਪੀਰਾਂ ਦੀ ਦਰਗਾਹ ਦੇ ਜਸਟ ਨਾਲ।
ਠੀਕ ਆ, ਠੀਕ ਆ, ਨਾਲ ਹੀ ਮੈਨੂੰ। ਤੇ ਕਿੰਨੇ ਤੋਂ ਕਿੰਨੇ ਵਜੇ ਤੱਕ ਤੁਸੀਂ ਇੱਥੇ ਮਿਲੋਗੇ?
ਹਾਂਜੀ, ਅਸੀਂ ਸਵੇਰੇ 10 ਵਜੇ ਆ ਜਾਂਦੇ ਹਾਂ, ਜਦੋਂ ਤੱਕ ਮਾਲ ਹੋਏਗਾ ਤਾਂ ਤੱਕ ਬੈਠੇ ਹੁੰਦੇ ਹਾਂ।
ਠੀਕ ਆ, ਰਾਤ ਤੱਕ ਮਿਲਾਂਗੇ।
ਹਾਂਜੀ ਹਾਂ, ਨਹੀਂ, ਛੁੱਟੀ ਨਹੀਂ ਹੁੰਦੀ।
ਛੁੱਟੀ ਵਗੈਰਾ ਕੋਈ ਨਹੀਂ ਹੁੰਦੀ? ਤੇ ਕੀ ਕਹਿਣਾ ਚਾਹੋਗੇ ਅੰਮ੍ਰਿਤਸਰ ਵਾਸੀਆਂ ਨੂੰ ਵੀ ਤੁਹਾਡੇ ਕੋਲ ਆਉਣ?
ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਮੇਰੇ ਕੋਲ ਆਓ, ਇੱਕ ਵਾਰੀ ਟੇਸਟ ਤੇ ਕਰਕੇ ਜਾਓ, ਨਹੀਂ ਸਵਾਦ ਲੱਗੇਗਾ ਪੈਸੇ ਨਾ ਦੇ ਕੇ ਜਾਇਓ, ਵਾਪਸ ਲੈ ਜਾਓ।
ਪੈਸੇ ਵਾਪਸ ਲੈ ਜਾਓ ਆਪਣੇ ਨਾਲ ਸਵਾਦ ਲੱਗੇ। ਲਓ ਜੀ, ਇੱਕ ਵਾਰੀ ਤੇ
ਤੇ ਮੈਂ ਮਿਹਨਤ ਕਰ ਰਹੀ ਹਾਂ, ਮੇਰੀ 5 ਸਾਲ ਦੀ ਗੁੜੀਆ ਮੈਂ ਘਰ ਛੱਡ ਕੇ ਇੱਥੇ ਆ ਕੇ ਆਪਣੀ ਸਟਾਲ ਲਗਾ ਰਹੀ ਹਾਂ।
ਠੀਕ ਆ, 5 ਸਾਲ ਦੀ ਗੁੜੀਆ ਨੂੰ ਘਰੇ ਛੱਡ ਕੇ ਆਉਂਦੇ। ਠੀਕ ਆ,
ਹਾਂਜੀ, ਤਾਲਾ ਲਾ ਕੇ ਘਰ ਕੱਲੀ ਛੱਡ ਕੇ।
ਠੀਕ ਆ।
ਤੇ ਦੀਦੀ, ਗੁੜੀਆ ਕਿੱਦਾਂ ਰਹਿ ਲੈਂਦੀ ਹੈਗੀ ਆ?
ਗੁੜੀਆ ਰਹਿ ਲੈਂਦੀ, ਉਹਨੂੰ ਫੋਨ ਦੇ ਕੇ ਆਈ ਆ ਮੈਂ। ਉਹਨੂੰ ਕੋਈ ਪਰੇਸ਼ਾਨੀ ਹੈ, ਕੋਈ ਦਿੱਕਤ, ਉਹ ਮੈਨੂੰ ਫੋਨ ਕਰ ਲੈਂਦੀ ਹੈ ਬਾਰ ਬਾਰ।
ਅੱਛਾ, ਤੁਹਾਨੂੰ ਫੋਨ ਕਰ ਲੈਂਦੀ ਉਸੇ ਵੇਲੇ ਉਹ।
ਹਾਂਜੀ।
ਤੇ ਜੇ ਦੀਦੀ ਕੁਛ ਉਹਨੇ ਦੀਦੀ ਬੱਚੇ ਨੇ ਖਾਣਾ ਖੂਣਾ ਪੀਣਾ ਹੋਵੇ, ਸਾਰਾ ਤਿਆਰ ਕਰਕੇ ਰੱਖਿਆ?
ਸਭ ਕੁਝ ਤਿਆਰ ਕਰਕੇ, ਢੱਕ ਕੇ, ਉਹਨੂੰ ਖਵਾ ਕੇ ਪਹਿਲਾਂ, ਫਿਰ ਦੁਪਹਿਰ ਦਾ ਦੇ ਕੇ ਢੱਕ ਕੇ ਆਉਂਦੀ ਆ ਮੈਂ।
ਠੀਕ
ਕਿੰਨੀ ਸਮਝਦਾਰ ਬੱਚੀ ਹੋਣੀ ਆ ਕਿ ਜਿਹੜੇ ਆਪਣੇ ਮਾਪਿਓ ਦਾ ਦਰਦ ਸਮਝਦੀ ਆ।
ਬਹੁਤ ਸਮਝਦਾਰ ਹੈ, ਬਹੁਤ ਸਮਝਦਾਰ ਹੈ ਉਹ। ਮੈਂ ਤੇ ਕਹਿੰਦੀ ਹਾਂ ਮੈਨੂੰ ਰੱਬ ਨੇ ਬਹੁਤ ਸਮਝਦਾਰ ਬੱਚਾ ਦਿੱਤਾ। ਉਹਨੂੰ ਮੈਂ ਫਰੂਟ ਵਗੈਰਾ ਸਭ ਦੇ ਕੇ ਆਨੀ ਆ, ਉਹਦਾ ਜੋ ਮਨ ਕਰਦਾ ਉਹ ਖਾ ਲੈਂਦੀ।
ਠੀਕ ਹੈ। ਇਹ ਤੇ 5 ਸਾਲ ਦਾ ਬੱਚਾ ਨੂੰ ਤਾਂ ਪਤਾ ਵੀ ਨਹੀਂ ਲੱਗਦਾ ਨਾ ਵੀ ਮੈਂ ਕੀ ਕਰਨਾ, ਕੀ ਨਹੀਂ ਕਰਨਾ।
ਮੇਰੀ ਬੇਟੀ ਬਹੁਤ ਸਮਝਦਾਰ ਹੈ।
ਓਕੇ
ਰੱਬ ਨੇ ਮੈਨੂੰ ਜੋ ਵੀ ਦਿੱਤਾ, ਬਹੁਤ ਅੱਛਾ ਜੀ ਦਿੱਤਾ।
ਓਕੇ। ਲੋ ਜੀ, ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਸਾਰੀ ਜਿਹੜੀ ਆ ਹਿਸਟਰੀ ਉਹ ਦੱਸਤੀ ਆ। ਇੱਕ ਵਾਰੀ ਇਹਨਾਂ ਕੋਲ ਜ਼ਰੂਰ ਵਿਜ਼ਿਟ ਕਰੋ ਅੰਮ੍ਰਿਤਸਰ ਦੇ ਵਿੱਚ। ਐਡਰੈਸ ਵੀ ਵੀਡੀਓ ਵਿੱਚ ਦੱਸਤਾ ਵਾ, ਘਰ ਦਾ ਬਣਾਇਆ, ਤੁਹਾਨੂੰ ਇੱਥੇ ਸ਼ੁੱਧ ਖਾਣਾ ਮਿਲੂਗਾ। ਤੇ ਇੱਥੇ ਭੈਣ ਨੇ ਆਪਣਾ ਕੰਮ ਜਿਹੜਾ ਖੋਲ੍ਹਿਆ ਵਾ ਅੰਮ੍ਰਿਤਸਰ ਦੇ ਵਿੱਚ, ਇੱਕ ਵਾਰੀ ਇੱਥੇ ਜ਼ਰੂਰ ਵਿਜ਼ਿਟ ਕਰੋ। ਮਿਲਦੇ ਆ ਜੀ ਤੁਹਾਨੂੰ ਹੋਰ ਨਵੀਂ ਵੀਡੀਓ ਦੇ ਨਾਲ। ਬਾਏ ਜੀ, thank you.